ਹਾਂਜੀ, ਕਿੱਦਾਂ ਮਿੱਤਰੋ, ਠੀਕ ਠਾਕ ਹੋ? ਸੋ ਅੱਜ ਸਾਡੇ ਨਾ ਘਰੇ ਕੋਈ ਨਹੀਂ ਹੈਗਾ, ਬੀਬੀ ਚਲ ਗਈ ਭੂਆ ਦੇ ਤੇ ਮੰਮੀ ਡੈਡੀ ਕੱਲ੍ਹ ਦੇ ਚਲ ਗਏ ਮਾਮਿਆਂ ਦੇ ਚੰਡੀਗੜ੍ਹ ਬਲਾਚੌਰ, ਤੇ ਯਾਰ ਹੁਣੀ ਇਕੱਲੇ ਆ ਤੇ ਮਨਪ੍ਰੀਤ ਵੀ ਆਪਣੇ ਪੇਕੇ ਕੱਲ੍ਹ ਦੀ ਗਈ। ਤੇ ਅੱਜ ਲੈ ਕੇ ਆਉਂਦੇ ਆ ਬੀਬੀ ਨੂੰ ਤੇ ਨਾਲੇ ਮਨਪ੍ਰੀਤ ਨੂੰ। ਸੋ ਅੱਜ ਜਾਵਾਂਗੇ 3 ਕੁ ਵਜੇ ਬੀਬੀ ਨੂੰ ਲੈਣ। ਫਿਲਹਾਲ ਮੈਂ ਚੱਲਾਂ ਸ਼ਹਿਰ। ਸੋ ਘਰ ਦੇ ਵਿੱਚ ਇੱਦਾਂ ਸੁੰਨਸਾਨ ਪਸਰੀ ਆ ਨਾ ਕਿ ਕਸਮੀ ਗੱਲ ਆ, ਮੈਨੂੰ ਅੱਜ ਇੱਦਾਂ ਲੱਗਣ ਡਿਆ ਕਿ ਜੀਆਂ ਬਿਨਾਂ ਤੇ ਕੁਛ ਵੀ ਨਹੀਂ ਹੈਗਾ ਘਰ। ਇਕੱਲੇ ਬੰਦੇ ਨੇ ਕੀ ਕਰਨਾ ਹੁੰਦਾ ਘਰੇ, ਤੁਸੀਂ ਦੇਖੋ। ਹੁਣ ਆਹ ਕਮਰੇ ਨੂੰ ਮੈਂ ਤਾਲਾ ਲਾਇਆ ਹੈ ਤੇ ਮੈਂ ਕਿਹਾ ਚੱਲ ਸ਼ਹਿਰ ਚੱਲਦੇ ਆਂ, ਯਾਰਾਂ ਦੋਸਤਾਂ ਕੋਲ ਬਹਿਨੇ ਜਾ ਕੇ। ਘਰੇ ਮਨ ਨਹੀਂ ਲੱਗਣ ਡਿਆ, ਘਰੇ ਕੀ ਕਰਨਾ। ਕਦੇ ਬੰਦਾ ਮੰਮੀ ਨਾਲ ਗੱਲਾਂ ਬਾਤਾਂ ਮਾਰ ਲੇ, ਬੀਬੀ ਨਾਲ, ਤੇ ਮਨ ਲੱਗਾ ਰਹਿੰਦਾ ਆ। ਸੋ ਮੰਮੀ ਹੁਣੀ ਸ਼ਾਇਦ ਕੱਲ੍ਹ ਨੂੰ ਆਉਣ ਤੇ ਬੀਬੀ ਨੂੰ ਅੱਜ ਲੈ ਆਉਣਾ ਆ, ਨਾਲੇ ਮਨਪ੍ਰੀਤ ਨੂੰ। ਤੇ ਸਾਰਾ ਵਲੌਗ ਦੇ ਵਿੱਚ ਦੇਖਿਓ ਤੁਸੀਂ, ਭੂਆ ਦੇ ਲੈਣ ਜਾਵਾਂਗੇ ਤੇ 1 ਵੱਜ ਚੁੱਕਾ ਆ। ਲਓ ਜੀ, ਤੇ ਨਾਲ ਹੀ ਤੁਹਾਨੂੰ ਸਾਰੀ ਅਪਡੇਟ ਦੱਸਦੇ ਆ ਵਲੌਗ ਦੇ ਵਿੱਚ। ਸੋ ਅੱਜ ਚੱਲੇ ਭੂਆ ਤੇ ਲੈਣ ਬੀਬੀ ਨੂੰ, 3-4 ਵਜੇ ਜਾਵਾਂਗੇ। ਫਿਲਹਾਲ ਯਾਰਾਂ ਦੋਸਤਾਂ ਕੋਲ ਬਹਿਨੇ ਜਾ ਕੇ ਘੜੀ ਤੇ ਗੱਲਾਂ ਬਾਤਾਂ ਮਾਰਦੇ ਆ ਤੇ ਚੱਲਦੇ ਆ ਸ਼ਹਿਰ ਨੂੰ, ਕਰਦੇ ਆ ਅਗਲੀ ਗੱਲਬਾਤ। ਸੋ ਰਾਣੀ ਨੂੰ ਕਰੀਏ ਸਟਾਰਟ। ਮੇਰਾ ਜਮਾਂ ਦਿਲ ਨਹੀਂ ਲੱਗਣ ਡਿਆ, ਮੈਨੂੰ ਨਾ ਜਿੱਦਾਂ ਘਰ ਖਾਣ ਨੂੰ ਨਹੀਂ ਆਉਂਦਾ, ਇਦਾਂ ਆਉਂਦਿਆ। ਮੈਂ ਕਿਹਾ ਲੈ ਕੇ ਆਈਏ ਯਾਰ ਬੀਬੀ ਨੂੰ। ਤੇ ਬੀਬੀ ਨੇ ਵੀ ਕੱਲ੍ਹ ਦੀ ਵੀਡੀਓ ਵੇਖ ਲਈ ਮੇਰੀ, ਉਹ ਭੂਆ ਦੇ ਮੁੰਡੇ ਨੇ ਦੱਸਤਾ ਕਿ ਅੰਮ੍ਰਿਤ ਬੀਬੀ ਤੇਰੇ ਕਮਰੇ 'ਚ ਗਿਆ ਸੀਗਾ ਤੇ ਉਹ ਕਹਿੰਦਾ ਮੇਰਾ ਦਿਲ ਨਹੀਂ ਲੱਗਣ ਡਿਆ ਸੁੰਨਾ ਕਮਰਾ ਵੇਖ ਕੇ। ਤੇ ਬੀਬੀ ਦਾ ਮੈਨੂੰ ਰਾਤ ਫੋਨ ਆਇਆ, ਬੀਬੀ ਕਹਿੰਦੀ ਕਿ ਮੇਰਾ ਪੋਤਾ ਮੈਨੂੰ ਯਾਦ ਕਰਦਾ ਪਿਆ ਸੀ। ਮੈਂ ਕਿਹਾ ਬੀਬੀ ਹੋਰ ਮੇਰਾ ਤਾਂ ਦਿਲ ਨਹੀਂ ਲੱਗਦਾ ਪਿਆ। ਕਹਿੰਦੀ ਮੈਨੂੰ ਆ ਜਾ ਲੈਣ ਤੂੰ ਕੱਲ੍ਹ ਨੂੰ। ਕੱਲ੍ਹ ਆਇਆ ਸੀ ਫੋਨ ਤੇ ਮੈਂ ਆਉਣ ਲੱਗੀ, ਕਹਿੰਦੀ ਮੇਰਾ ਆਪਣਾ ਨਹੀਂ ਦਿਲ ਲੱਗਣ ਡਿਆ। ਤੇ ਅੱਜ ਬੀਬੀ ਨੂੰ ਲਿਆਉਣਾ ਆ ਤੇ ਗੱਡੀ 'ਚ ਗੱਲਾਂ ਬਾਤਾਂ ਮਾਰਦੇ ਆਵਾਂਗੇ। ਸੋ ਭੂਆ ਦੇ ਵੀ ਘਰ ਕੀ ਕਰਦੀ ਪਈ ਆ, ਸਾਰਾ ਕੁਝ ਦੱਸਦੇ ਆ ਤੁਹਾਨੂੰ। ਸੋ ਮਿਲਦੇ ਆ। ਆ ਗਿਆ ਭੂਆ ਦਾ ਪਿੰਡ ਤੇ ਪਹੁੰਚ ਗਏ ਆ। ਬੀਬੀ ਨੂੰ ਮੈਂ ਪਹਿਲਾਂ ਹੀ ਫੋਨ ਕਰਤਾ ਵੀ ਬੀਬੀ ਰੈਡੀ ਰਵੀਂ, ਤੇ ਬਿਠਾ ਕੇ ਕਰਦੇ ਆ ਅਗਲੀ ਕੋਈ ਗੱਲਬਾਤ। ਪਿੰਡ ਹੈਗਾ ਡਾਲੋਵਾਲ। ਹੋਰ ਫੇਰ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਠੀਕ ਠਾਕ ਆ?
ਏਸੀ ਲਾਇਆ ਹੁੰਦਾ, ਮੈਨੂੰ ਲੱਗਦੀ ਠੰਡ।
ਅੱਛਾ।
ਮੈਂ ਆਈ ਉੱਥੇ, ਇੱਥੇ ਬੈਠੀ ਮੈਂ। ਮੈਂ ਕਿਹਾ
ਕਿੱਦਾਂ ਫੇਰ, ਮਿਸ ਕਰਦੀ ਮੈਨੂੰ?
ਹੋਰ ਤੇਰਾ, ਮੈਂ ਕੱਲ੍ਹ ਤਾਂ ਜਦੋਂ ਦੱਸਿਆ ਨਾ ਕਿ ਬੈੱਡ ਖਾਲੀ ਲੱਗਦਾ, ਤਾਂ ਮੇਰਾ ਉਧਰ ਦਾ ਜੀ ਨੀ ਲੱਗਣ ਡਿਆ ਸਗੋਂ।
ਵਾਹ, ਚਲੀਏ ਫੇਰ, ਗੱਲ ਕਾਹਦੀ ਆ?
ਆ ਨਹੀਂ ਚੱਲ ਜਾਣਾ।
ਓਏ ਅਵਰਾਜ, ਬਾਏ ਮੇਰਾ ਪੁੱਤ।
ਗੁਰਬਾਜ।
ਗੁਰਬਾਜ।
ਗੁਰਬਾਜ ਹੈ।
ਚੱਲ ਬਾਏ ਫਿਰ, ਬਾਏ ਕਰ ਦੇ, ਕਰ ਦੇ ਬਾਏ।
ਫਿਰ ਬਾਏ ਕਰ ਦੇ।
ਚਲੋ ਜੀ।
ਚਲ ਠੀਕ ਹੈ ਬੀਬੀ।
ਆਇਓ ਫਿਰ ਪਿੰਡ ਨੂੰ, ਹੈਂ?
ਤੁਸੀਂ ਵੀ ਆਇਓ।
ਇਹ ਕਹਿੰਦਾ ਮੈਂ ਨਾਲ ਜਾਣਾ, ਦੇਖਿਆ ਗੱਡੀ ਚੰਗਾ ਪਤਾ।
ਇਹ ਬੀਬੀ ਦਾ ਛੋਟਾ ਪੋਤਾ ਆ, ਗੁਰਿੰਦਰ ਕਰਾਇਆ।
ਦੋਹਤਾ।
ਲੈਬੋਰਟਰੀ ਵਾਲਾ ਦੋਹਤਾ। ਚੱਲ ਦੋਹਤਾ ਪੋਤਾ ਇੱਕ ਹੀ ਗੱਲ ਆ, ਕਿਉਂ ਬੀਬੀ?
ਹਾਂ, ਹੋਰ, ਹੋਰ, ਇੱਕੋ ਹੀ। ਚੰਗਾ, ਚੰਗਾ।
ਚੰਗਾ ਫਿਰ। ਠੀਕ। ਆ ਜਾ ਕਾਕੇ।
ਮਹਾਰਾਜ ਤੰਦਰੁਸਤੀ ਰੱਖੇ, ਕਰਮੀ ਕਰੇ।
ਹਾਂ, ਉਹਦਾ ਨਹੀਂ ਹੁਣ ਜਾਣ ਨੂੰ ਦਿਲ ਕਰਦਾ।
ਆ ਜਾ, ਆ ਜਾ।
ਲੈ ਕਰ ਗੱਲ।
ਆ ਜਾ।
ਜਾਣਾ, ਨਾਲ ਜਾਣਾ ਆ?
ਹੋਰ ਬੜਾ ਤਿਆਰ ਹੈ।
ਹੈਂ? ਗੁਰਬਾਜ ਨਾਲ ਜਾਣਾ? ਜਾਣਾ ਨਾਲ ਮੇਰੇ?
ਉਤਰਦਾ ਨਹੀਂ ਪਿਆ ਇੱਧਰ।
ਹੈਂ?
ਉਤਰਨ ਨਹੀਂ ਦਿਆ।
ਆਹੋ ਤੇ ਤੇਰੇ ਮਗਰ।
ਤੇਰੇ ਪਿੱਛੇ।
ਪਾਰੀ ਕਰ ਦੇ ਫਿਰ।
ਅੱਛਾ।
ਪਾਰੀ ਕਰ ਦੇ ਇੱਕ, ਪਾਰੀ ਕਰ ਦੇ, ਪਾਰੀ ਕਰ ਦੇ।
ਸਤਿ ਸ਼੍ਰੀ ਅਕਾਲ ਵਾਲਾ। ਵਾਹਿਗੁਰੂ ਵਾਲੇ।
ਉਹ ਤਾਂ ਅੱਗੇ ਹੁੰਦਾ ਕਿ ਮੈਨੂੰ ਅੱਗੇ
ਉਹ ਕਹਿੰਦਾ ਮੈਨੂੰ ਗਾੜੀ ਲੈ ਲੈ।
ਗਾੜੀ ਜਾਣਾ ਆ? ਗਾੜੀ ਜਾਣਾ ਆ?
ਚਲ ਆ ਜਾ ਕਾਕੇ, ਚੱਲੀਏ ਆਪਾਂ। ਅੱਗੇ ਚੱਲਾਂਗੇ।
ਨਾ, ਅੱਜ ਨਹੀਂ।
ਚੰਗਾ ਪੁੱਤ, ਜਾਓ।
ਚਲ ਆ ਜਾ ਕਾਕੇ।
ਆਵਾਂਗੇ ਫੇਰ।
ਚੱਲ ਠੀਕ ਆ ਗੁਰਿੰਦਰ ਫਿਰ।
ਚੱਲ ਠੀਕ ਹੈ, ਠੀਕ।
ਠੀਕ ਆ, ਕਰ ਦੇ ਬੰਦ। ਲਓ ਜੀ, ਮਿਸ ਪੂਜਾ ਜੀ ਸਾਡੇ ਬਿਰਾਜਮਾਨ ਹੋ ਚੁੱਕੇ ਆ ਗੱਡੀ ਦੇ ਵਿੱਚ। ਸੋ ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ, ਚਾਹਣ ਵਾਲਿਆਂ ਨੂੰ। ਸੋ ਸਾਡੇ ਨਾਲ ਬਹਿ ਚੁੱਕੇ ਨੇ ਸਾਡੇ ਮਿਸ ਪ੍ਰਿਆ ਕੈਲਾਸ਼ ਕੌਰ ਜੀ। ਤਾੜੀਆਂ ਦੇ ਨਾਲ ਸਵਾਗਤ ਕੀਤਾ ਗਿਆ ਹੈ ਗੱਡੀ ਦੇ ਵਿੱਚ। ਸੋ ਤਾੜੀਆਂ। ਬੀਬੀ, ਕਿੱਦਾਂ, ਤੈਨੂੰ ਮੇਰੀ ਯਾਦ ਨਹੀਂ ਆਈ?
ਬਥੇਰੀ ਆਉਂਦੀ ਹੈ, ਮੈਨੂੰ ਉਧਰ ਦਾ ਜੀ ਨਹੀਂ ਲੱਗਣ ਡਿਆ, ਜਿੱਦਣ ਦੱਸਿਆ ਇਹਦਾ।
ਹਾਂ, ਨਹੀਂ, ਮੈਂ ਉਦਾਂ ਵੀਡੀਓ ਪਾਈ ਸੀਗੀ।
ਪਾਈ ਤਾਂ, ਪਰ ਵੀ ਜੇ ਗੁਰਿੰਦਰ ਨੇ ਮੈਨੂੰ ਦੱਸਿਆ ਨਾ, ਹਾਂ, ਤੇ ਮੈਂ ਕਿਹਾ, ਹਾਏ, ਮੇਰਾ ਪੋਤਾ, ਮੈਂ ਕਿਹਾ, ਕੱਲਾ ਦੱਸ ਹੈ।
ਨਹੀਂ, ਨਹੀਂ, ਗੱਲ ਹੀ ਕੋਈ ਨਹੀਂ ਬੀਬੀ, ਟੈਨਸ਼ਨ ਕਾਹਦੀ ਲੈਣੀ ਆ?
ਚਲੋ, ਕਿੱਦਾਂ ਖੁਸ਼ ਖੁਸ਼ ਮੈਂ ਕਿਹਾ ਆਏ ਆ ਘਰੋਂ, ਹੋਰ। ਖੁਸ਼ ਖੁਸ਼ ਜਾਈਏ, ਤਾਂ ਮੈਨੂੰ ਇਹੋ ਹੀ ਸੀ ਕਿ ਚੱਲ ਆਪਣੇ ਘਰ ਚੱਲ ਜਾਈਏ, ਬਸ ਠੀਕ ਹੈ।
ਬੀਬੀ, ਅਸਲ ਵਿੱਚ ਨਾ ਜੀਆਂ ਬਿਨਾਂ ਰੌਣਕ ਨਹੀਂ ਹੈਗੀ। ਹੁਣ ਉਹ ਘਰ ਦੇ ਵੀ ਗਏ ਆ ਤੇ ਤੂੰ,
ਕਿੱਦਾਂ ਮੇਰੇ ਆਲ ਦੁਆਲੇ ਬਹਿ ਜਾਂਦੇ, ਰਾਤ ਨੂੰ ਵੀ ਏਦਾਂ ਹੀ ਬਹਿ ਕਿੰਨਾ ਰੌਣਕ ਆ।
ਕਿੰਨੀ ਰੌਣਕ ਆ ਸਾਰਿਆਂ ਨਾਲ। ਘਰੇ ਰੌਣਕ ਹੀ ਜੀਆਂ ਨਾਲ ਆ।
ਹੋਰ ਦੇਖ ਲੈ, ਜਨਾਨੀਆਂ ਦੇਖ ਲੈ ਕਿੱਦਾਂ ਇੱਕ ਦੂਜੀ ਦੇ ਜਾਨ ਤੇ ਜਾਨ
ਜਾਨ ਦਿੰਦੀਆਂ। ਸਹੀ ਗੱਲ, ਮੈਨੂੰ ਬੜਾ ਵਧੀਆ ਇਹਨਾਂ ਦਾ ਲੱਗਦਾ ਇਤਫਾਕ ਵੀ ਕਿੰਨਾ ਪਿਆਰ ਆ ਇਹਨਾਂ ਦਾ ਆਪਸ ਵਿੱਚ।
ਚਾਵਾਂ ਦਾ ਬੜਾ, ਹੁਣ ਤਾਂ ਡੈਨੀ ਦੀ ਵੀ ਚੰਗੀ ਆ।
ਮੈਂ ਕਹਿਨਾ ਮੈਨੂੰ ਬੜੀ ਖੁਸ਼ੀ ਹੁੰਦੀ ਇਹਨਾਂ ਦਾ ਪਰਿਵਾਰ ਦਾ ਸਾਰਾ ਇਕੱਠ ਵੇਖ ਕੇ ਨਾ।
ਮੈਂ ਕਿਹਾ ਮੁੰਡੇ ਇੰਨੇ ਚੰਗੇ ਆ ਨਾ, ਇੰਨੇ
ਮਹਾਰਾਜ ਨੇ ਕੋਈ ਚੰਗੇ ਕਰਮ ਕੀਤੇ ਆ ਇਹਨਾਂ ਨੇ, ਜਿਹੜਾ ਇੰਨਾ ਪਿਆਰ ਆ ਇਹਨਾਂ ਦਾ।
ਕਦੀ ਮੇਰੀਆਂ ਲੱਤਾਂ ਘੁੱਟਣ ਲੱਗ ਪੈਣਾ, ਕਦੀ ਬਾਂਹ ਘੁੱਟਣ, ਮੈਂ ਕਹਿਣਾ ਤੁਸੀਂ ਪੁੱਤ ਕੰਮ ਕਰਦੇ ਆ। ਅੱਛਾ। ਰਾਣਾ ਘੜੀ ਕੁ ਪਿੱਛੋਂ ਆ ਜਾਂਦਾ ਰਿਹਾ, ਆ ਜਾਂਦਾ ਰਿਹਾ ਘੜੀ ਕੁ ਪਿੱਛੋਂ।
ਅੱਛਾ ਬੀਬੀ, ਚਾਹੁਣ ਵਾਲੇ ਕਹਿੰਦੇ ਬੀਬੀ ਨੂੰ ਕਿੱਦਣ ਲੈ ਕੇ ਆਉਣਾ, ਬੀਬੀ ਨੂੰ ਕਿੱਦਣ ਲੈ ਕੇ ਆਉਣਾ। ਮੈਂ ਕਿਹਾ ਲੈ ਆਂਦਾ ਬੀਬੀ ਨੂੰ, ਤੁਸੀਂ ਟੈਨਸ਼ਨ ਨਾ ਲਓ, ਤੁਸੀਂ ਫਿਕਰ ਨਾ ਕਰੋ ਤੁਸੀਂ।
ਬੀਬੀ ਨੂੰ ਹੁਣ ਕਹਿੰਦੇ, ਉਹ ਤੇ ਖਰੇ ਕੌਣ ਕਹਿੰਦੇ, ਕਹਿੰਦੇ ਬੈੱਡ ਹੈ ਸੁੰਨਾ। ਮੈਂ ਕਿਹਾ, ਆਹੋ। ਬੈੱਡ ਸੁੰਨਾ ਹੋਣਾ ਹੀ ਹੈ ਕਿਤੇ।
ਆਹੋ, ਆਹੋ, ਨਹੀਂ, ਨਹੀਂ, ਸੁੰਨਾ ਨਹੀਂ ਬੀਬੀ ਹੁਣ, ਉਹ ਸੁੰਨਾ ਨਹੀਂ ਹੋਣ ਦਿੰਦੇ, ਫਿਕਰ ਨਾ ਕਰ।
ਉਹ ਤੇ ਹੁਣ ਹੈ ਨਹੀਂ, ਜਾਨ ਪ੍ਰਾਣ ਵਿੱਚ ਹੈ ਨਹੀਂ।
ਬੀਬੀ, ਆਪਣੇ ਘਰ ਬੰਦਾ ਉਦਾਂ ਹੀ ਸਹੀ ਹੋ ਜਾਂਦਾ ਬੰਦਾ।
ਆਪਣੇ ਘਰ।
ਆਪਣੇ ਘਰ ਦੇ ਵਿੱਚ ਬੰਦਾ ਅੱਧਾ ਠੀਕ ਹੋ ਜਾਂਦਾ।
ਮੇਰੇ ਆਲ ਦੁਆਲੇ ਬਹਿ ਜਾਂਦੇ ਸੀ ਭਾਵੇਂ, ਹਾਂ। ਪਰ ਜਿਹੜਾ ਆਪਣਾ ਘਰ ਦੀ ਗੱਲ ਆ, ਉਹ ਵੱਖਰੀ ਆ।
ਵੱਖਰੀ ਆ, ਸਹੀ ਗੱਲ ਆ ਕਿ ਨਹੀਂ?
ਹਾਂਜੀ, ਹਾਂਜੀ, ਵੱਖਰੀ ਆ। ਆਪਣਾ ਘਰ ਆਪਣਾ, ਉਹ ਕਹਿੰਦੇ ਹੁੰਦੇ ਸੌ ਕੋਹ ਤੋਂ ਵੀ ਦੀਂਹਦਾ ਆਪਣਾ ਘਰ।
ਬਿਲਕੁਲ ਸਹੀ ਗੱਲ ਆ ਤੇਰੀ, ਬਿਲਕੁਲ ਸਹੀ ਗੱਲ ਆ। ਕੱਲ ਨੂੰ ਆ ਜਾਣਗੇ, ਹਨਾ?
ਇਹ ਆਇਆ ਹੀ ਫੋਨ। ਆਹੋ। ਤਾਂ ਮੈਨੂੰ ਦੱਸ ਦਿੰਦੇ, ਮੈਂ ਨਾ ਆਉਂਦੀ, ਮੈਨੂੰ ਕੋਈ ਜ਼ਰੂਰੀ ਤਾਂ ਨਹੀਂ ਏਡੀ ਛੇਤੀ। ਆਹੋ। ਤੇ ਮੈਂ ਤਾਂ ਇਸੇ ਕਰਕੇ ਆਈ ਵੀ ਚਲੋ ਮੁੰਡੇ ਨੇ ਲੀਹਾਂ ਭਰੀਆਂ, ਚਲੋ ਮੁਬਾਰਕਾਂ ਦੇ ਆਉਂਦੀ, ਮੈਂ ਕਿਹਾ ਚੱਲ। ਓਕੇ। ਤੇ ਤਾਂ ਕਹਿੰਦੀ ਨਹੀਂ, ਉਹ ਫਿਰ ਉਹ ਲਈ ਸਲਾਹ ਬਣਾ ਲਈ। ਮੈਂ ਸਲਾਹ ਬਣਾ ਲਈ ਤੇ ਤੁਸੀਂ ਹੁਣ, ਮੈਂ ਕਿਹਾ ਵੀ ਉਹ ਮੁੰਡਾ ਕੱਲਾ ਘਰ, ਮੈਂ ਕਿਹਾ, ਨਹੀਂ, ਕੋਈ ਗੱਲ ਨਹੀਂ, ਵੀ ਅਸੀਂ ਆ ਜਾਣਾ। ਮੈਂ ਆਉਣਾ ਕਿੱਦਣ ਆ? ਅੱਜ ਤਾਂ ਨਹੀਂ ਆਉਣਾ, ਕੱਲ ਨੂੰ ਉਹ ਤਾਂ ਟੱਕਰ ਹੈ, ਤੇਰੀ ਮੰਮੀ ਨੇ ਫੋਨ ਕੀਤਾ।
ਬੀਬੀ ਆ ਵੇਲਾ ਆਉਂਦਾ ਹੀ ਬੋਲ ਪਿਆ। ਇਹ ਲੰਡਾ ਕਰਾਤਾ ਨਾ ਮੈਂ, ਮੋਡੀਫਾਈ ਕਰਾਇਆ ਏ।
ਆ ਕੀ ਡਿੱਗਿਆ ਇੱਥੇ?
ਉਹ ਨਹੀਂ, ਪਾਣੀ ਡਿੱਗ ਪਿਆ, ਪਾਣੀ। ਵਾਹ ਜੀ ਵਾਹ, ਵਾਹ ਜੀ ਵਾਹ। ਕਿਆ ਸ਼ੁਕਰ ਆ ਗਿਆ ਕਿਤੇ ਤੈਨੂੰ ਮੱਥਾ ਟੇਕਣ ਦੀ ਅਕਲ ਆਈ।
ਬੀਬੀ, ਅੱਗੇ ਤੈਨੂੰ ਕਦੀ ਮੱਥਾ ਟੇਕਿਆ ਨਹੀਂ ਹੋਇਆ ਨਾ? ਕਹਿ ਦੇ ਨਹੀਂ ਟੇਕਿਆ।
ਟੇਕਦਾ ਪਰ ਹੋਰ ਜਿਹੜਾ ਆਉਂਦਾ ਸੀ।
ਉਹ ਤਾਂ ਤੈਨੂੰ ਮੈਂ ਬੋਲਿਆ।
ਭਰਾਵਾ, ਭੈਣ ਦੇ ਸਾਰੇ ਕਹਿੰਦੇ ਬੀਬੀ ਬਿਨਾਂ ਰੌਣਕ ਨਹੀਂ ਹੈਗੀ ਘਰ। ਹੋਰ?
ਅਸੀਂ ਇੱਥੇ ਰਾਤੀ ਸੁੱਤੇ ਹੁੰਦੇ, ਘਰ ਸਾਲਾ ਏਦਾਂ ਲੱਗੇ ਜਿੱਦਾਂ ਕਿਤੇ ਭੈਣ ਚੋ ਪਤਾ ਨਹੀਂ ਕੀ
ਟਾਪਾ ਕਿੱਥੇ ਇਹਦਾ?
ਉਹ ਟੁੱਟ ਗਿਆ।
ਆ ਕੇ ਰੱਖ ਲੈਣਾ।
ਤੇ ਬੀਬੀ ਰੱਖਣੀ ਪੈਣੀ, ਸਵਾ ਕੇ ਤਾਂ ਗੱਲ ਨਹੀਂ ਬਣਨੀ।
ਇਹ ਨਵਾਂ ਪਵਾ ਦੇਣਾ ਟਾਪਾ। ਇਹ ਮੁੰਡਾ ਕਮਲ ਆ, ਕਮਲ।
ਨਾ ਨਾ।
ਇਹ ਮੁੰਡਾ ਸਾਬੀ ਆ ਤੇ ਇਹ ਮੁੰਡੀ ਮੇਰੀ ਬੀਬੀ ਆ।
ਵੀ ਟੀ-ਸ਼ਰਟ ਨੂੰ ਕੀ ਹੋਣਾ ਤੇਰੀ ਨੂੰ?
ਬੀਬੀ।
400 ਦੀ ਨਵੀਂ ਲਈ ਆ।
ਕਮਲੇ, ਬੀਬੀ ਠੀਕ ਆ?
ਬੀਬੀ ਠੀਕ ਆ, ਮੰਗੇਰੀਆਂ ਬੀਬੀ।
ਇਹ ਸਾਡੇ ਆਪਣੇ ਮੁੰਡੇ ਆ ਦੋਵੇਂ, ਸਾਡੇ ਘਰਾਂ ਦੇ ਲਾਗੇ ਰਹਿੰਦੇ ਆ, ਸਾਡਾ ਆਪਣਾ ਪਰਿਵਾਰ ਆ ਤੇ ਇਹਨਾਂ ਨਾਲ ਸਾਡਾ ਬੜਾ ਪਿਆਰ।
ਮੈਂ ਕੀ ਕਹਿੰਦਾ?
ਹਾਂ।
ਓਏ, ਉਹ ਦੁਕਾਨ ਖੁੱਲੀ, ਚੱਲ ਠੀਕ ਕਰਾ ਲਈਏ ਯਾਰ।
ਬੀਬੀ, ਬੀਬੀ।
ਮੈਂ ਪੁੱਛ ਕੇ ਆਇਆ ਯਾਰ ਉਹਨੂੰ।
ਬੀਬੀ, ਬੀਬੀ।
ਕਿਹਾ ਨਾ ਕਿ ਨਹੀਂ, ਮੈਂ ਇੱਥੇ ਨਹੀਂ ਹੋਣਾ।
ਮੋਟਰ ਮੋਟਰ ਤੇ ਮੀਟ ਬਣਾਉਣ ਲੱਗੇ ਆ, ਮੋਟਰ ਤੇ।
ਉਹ ਕਹਿੰਦਾ ਤੁਸੀਂ ਉੱਪਰ ਸਿਰਫ ਚੁੱਲ੍ਹਾ ਲਾਉਣਾ ਤੇ ਗੈਸ
ਲਾਉਣੇ ਆ ਪੈਗ ਜੱਟੀਏ।
ਨਹੀਂ, ਨਹੀਂ।
ਆਹੋ, ਹੋਰ ਤੇਰੀ ਮੋਟਰ ਕਾਹਦੀ? ਸਾਡੀ ਮੋਟਰ ਤੇਰੀ ਜ਼ਿਆਦਾ।
ਆ ਲੈ।
ਉੱਥੇ ਨਾਲੇ ਲਾਉਣਾ ਝੋਨਾ ਤੇ ਨਾਲੇ ਪੀਣੀ ਦਾਰੂ।
ਸਾਡੀ ਮੋਟਰ ਤੇ ਮੀਟ ਨਹੀਂ ਬਣਾਉਣਾ।
ਕਿਉਂ, ਤੂੰ ਮੋਟਰ ਤੇ ਪਾਟ ਰਖਾਇਆ ਵਾ?
ਹਾਂ।
ਉੱਥੇ ਕਿਉਂ ਮੀਟ ਬਣਨਾ?
ਤੇ ਬੀਬੀ ਦਾ
ਬਾਬੇ ਦੀ ਜਗ੍ਹਾ ਉੱਥੇ।
ਬਣਨਾ ਉੱਥੇ ਹੀ ਖਾਣਾ।
ਉੱਥੇ ਨਾਗਾਂ ਦੀ ਜਗ੍ਹਾ ਲਾਗੇ।
ਉੱਥੇ ਲਲਕਾਰੇ ਵੱਜਣੇ ਆ।
ਲਾਗੇ ਦੇ ਲਾ, ਲਾਗੇ ਜਠੇਰੇ ਆ ਸਾਡੇ।
ਕੋਈ ਨਹੀਂ, ਆਪੇ ਉੱਠ ਜਾਣਾ ਉਹਨਾਂ ਨੇ, ਸਾਈਡ ਤੇ ਹੋਣਾ ਜਦੋਂ ਵੱਡੇ ਜਠੇਰੇ ਚਲ ਗਏ ਉੱਥੇ ਫੇਰ।
ਖਵਾਜੇ ਪੀਰ ਲਾਗੇ ਏਦਾਂ ਦਾ ਕੰਮ ਨਹੀਂ ਕਰਨਾ।
ਖਵਾਜਾ ਪੀਰ ਪਾਣੀ ਨੂੰ ਕਹਿੰਦੇ, ਅਸੀਂ ਦਰਿਆ ਦੇ ਲਾਗੇ ਥੋੜੀ ਚੱਲੇ ਆ।
ਖਵਾਜਾ ਪੀਰ ਉਹ ਪਾਣੀ।
ਜਿੱਥੇ ਮੋਟਰ ਚੱਲਦੀ ਉੱਥੇ ਵੀ ਖਵਾਜਾ ਪੀਰ ਹੀ ਹੁੰਦਾ।
ਲਾਜੇ ਕੋਲ ਹੀ, ਲਾਜੇ ਕੋਲ ਹੀ ਰਹਿੰਦਾ ਹਰ ਵੇਲੇ। ਬੀਬੀ, ਫਿਰ ਤੈਨੂੰ ਕਿੱਦਾਂ ਲੱਗਾ ਘਰ ਪਹੁੰਚ ਕੇ? ਫਿਰ ਆਪਣਾ ਰਿਵਿਊ ਦੇ ਮੈਨੂੰ, ਸੱਚੀ ਦੱਸਣਾ।
ਘਰ ਚ ਮੈਂ ਦੇਖ ਲਾ, ਮੈਂ ਕਿ ਤੰਦਰੁਸਤ ਹੋ ਗਈ ਹਾਂ।
ਹੈਂ?
ਹੋਰ।
ਘਰ 'ਚ ਤੰਦਰੁਸਤ ਹੋ ਗਈ ਆ?
ਤੰਦਰੁਸਤ ਆ ਵਾਂਗੂ।
ਦੇਖ ਲਾ ਬੀਬੀ, ਘਰ ਵਿੱਚ ਆਪਣੇ ਆ ਕੇ ਚੈਨ ਆ ਜਾਂਦਾ ਨਾ। ਬੀਬੀ ਕਹਿੰਦੀ ਮੈਂ ਜਿੱਦਾਂ ਘਰ ਪੈਰ ਪਾਇਆ ਤੇ ਮੈਨੂੰ ਇਦਾਂ ਲੱਗਾ ਕਿ ਮਤਲਬ ਮੈਂ ਜਿਹੜੀ ਮਾੜੀ ਮੋਟੀ ਕਸਰ ਸੀਗੀ, ਉਹ ਵੀ ਪੂਰੀ ਹੋ ਗਈ, ਤੰਦਰੁਸਤ ਹੋ ਗਿਆ ਸਰੀਰ ਮੇਰਾ। ਹੈਂ ਬੀਬੀ ਦੀ ਟੌਰ ਤੇ ਵੇਖੋ, ਆਏ ਹਾਏ, ਆਹ ਕੀ ਬਾਤ, ਕੰਬੀਨੇਸ਼ਨ ਹੈ। ਹੋਰ ਕੋਈ ਸੁਣਾ ਗੱਲਬਾਤ ਚੜ੍ਹਦੀ ਕਲਾ ਵਾਲੀ।
ਵਧੀਆ ਰਿਹਾ।
ਬੀਬੀ ਆ ਗਈ, ਦੋ ਦਿਨਾਂ ਬਾਅਦ ਆ ਗਈ ਹਨਾ, ਦੋ ਕਿ ਤਿੰਨ?
ਹਾਂ, ਅੱਜ ਪੰਜੀਂ ਦਿਨ ਹੀ ਆਈ ਆ।
ਪੰਜੀ ਦਿਨ ਹੀ ਆਈ ਆ?
ਹਾਂ।
ਹਾਂ, ਬੀਬੀ ਅੱਜ ਪੰਜਵੀਂ ਦਿਨ ਹੀ ਆਈ ਆ ਤੇ ਬੀਬੀ ਦੇ ਨਾਲ ਆਉਂਦੇ ਘਰ ਦੇ ਵਿੱਚ ਚਹਿਲ ਪਹਿਲ ਹੋ ਗਈ ਆ। ਸੋ ਹੁਣ ਅਸੀਂ ਜਾ ਕੇ ਮਨਪ੍ਰੀਤ ਨੂੰ ਲਿਆਵਾਂਗੇ ਤੇ ਤੇ ਫੇਰ ਆਪਾਂ ਓਕੇ ਰਿਪੋਰਟ।
ਰੋਟੀ ਪਾਣੀ ਬਣਾਏਗੀ।
ਆਪਣੇ ਉਹਨਾਂ ਦੀਆਂ ਮੋਟਰਾਂ ਹੈ ਨਹੀਂ?
ਹਾਂ, ਉਹਨਾਂ ਦੀਆਂ ਮੋਟਰਾਂ ਨਹੀਂ ਆ ਬੀਬੀ, ਦੇਖ ਲਾ।
ਤੂੰ ਕਹਿ ਨਹੀਂ ਲੱਗੀ ਕਹਿਣ ਸਾਡੀ ਮੋਟਰ ਉੱਥੇ ਖੇਹ ਸੁਆਹ ਖਿਲਾਰਦੇ ਜਾ ਕੇ।
ਆ ਵੀ ਆ ਬੀਬੀ ਵੇਖ ਲਾ ਹਨਾ। ਨਹੀਂ, ਮੈਂ ਕਹਿ ਤਾ, ਮੈਂ ਕਿਹਾ ਯਾਰ ਸਾਡੀ ਮੋਟਰ ਤੇ ਨਾ ਬਣਾਇਓ ਤੇ ਤੁਸੀਂ ਆਪਣੀ ਤੇ ਬਣਾ ਲਿਓ, ਮੈਂ ਕਹਿ ਤਾ ਬੀਬੀ।
ਠੀਕ ਆ।
ਸਹੀ ਕਿਹਾ ਕਿ ਨਹੀਂ?
ਕਹਿਣਾ ਤਾਂ ਚਾਹੀਦਾ।
ਆਹੋ।
ਤੂੰ ਕਦੋਂ ਕਿਹਾ ਹੈ?
ਮੈਂ ਪਹਿਲਾਂ ਹੀ ਤੇਤੋਂ ਕਹਿ ਤਾ, ਤੈਨੂੰ ਛੇੜਨ ਦਿਆ ਸੀ ਮੈਂ, ਮੇਰੀ ਮੋਟਰ ਤੇ ਨਹੀਂ ਬਣਾਉਣਾ। ਮੈਂ ਕਿਹਾ ਯਾਰ ਸਾਡੇ ਨਾ, ਮੈਂ ਕਿਹਾ ਨਹੀਂ, ਮੈਂ ਕਿਹਾ
ਅਸੀਂ ਖਾਂਦੇ ਪੀਂਦੇ ਨਹੀਂ ਅੜਿਆ।
ਆ ਤੇ ਫੇਰ ਅਸੀਂ ਕਿਉਂ, ਜਦੋਂ ਅਸੀਂ ਖਾਂਦੇ ਪੀਂਦੇ ਨਹੀਂ।
ਨੇ ਕਮਲੇ ਦੀ ਮੋਟਰ ਆ, ਉਹਨਾਂ ਦੀ ਮੋਟਰ ਆ।
ਆਹੋ, ਸਾਡੀ ਜ਼ਿਆਦਾ ਮੋਟਰ ਆ।
ਉੱਥੇ ਫੇਰ ਬੋਤਲਾਂ ਭੰਦੇ ਇਹ।
ਉਹ ਫੇਰ ਮੈਨੂੰ ਗਾਲਾਂ, ਬਾਪੂ ਮੈਨੂੰ ਗਾਲਾਂ ਕੱਢਦਾ।
ਹੋਰ ਉਹ ਗਾਲਾਂ, ਉਹ ਕਹਿੰਦਾ ਮੇਰੇ ਉਹਦੇ ਕੱਚ ਲੱਗ ਗਿਆ, ਕਿੰਨਾ ਚਿਰ ਆਰਾਮ ਨਹੀਂ ਉਹਨੂੰ ਆਇਆ।
ਨਹੀਂ ਨਹੀਂ, ਮੈਂ ਕਹਿ ਤਾ, ਮੈਂ ਕਿਹਾ ਯਾਰ
ਟੋਏ ਕੱਢ ਕੱਢ ਕੇ ਤਾਂ ਮੈਂ ਕੱਚ ਦੱਬਦਾ।
ਹਾਂ, ਨਹੀਂ, ਮੈਂ ਕਹਿ ਤਾ, ਮੈਂ ਯਾਰ ਸਾਡੀ ਮੋਟਰ ਤੇ ਨਾ ਬਣਾਇਓ, ਮੈਂ ਕਿਹਾ।
ਠੀਕ ਆ।
ਹੋਰ ਜਿੱਥੇ ਮਰਜ਼ੀ।
ਆਪਣੀਆਂ ਮੋਟਰਾਂ ਤੇ ਬਣਾਓਗੇ ਜਾ ਕੇ।
ਭੂਹੇ ਚੜ੍ਹੇ ਆ ਨਾ, ਐਡੀ ਗਰਮੀ ਚ ਅੱਗ ਲੱਗੀ ਆ।
ਕਾਹਦੇ ਚੜ੍ਹੇ ਲਾ? ਸਾਡੀ ਮੋਟਰ ਜ਼ਿਆਦਾ ਦੀ।
ਹਾਂ, ਨਾਲੇ ਬੀਬੀ ਗਰਮੀ ਦੇ ਵਿੱਚ ਅੱਗ ਲੱਗੀ ਦਾਰੂ ਦੀ ਆ, ਗਰਮੀ ਦੇ ਵਿੱਚ ਬੀਬੀ, ਆ ਗਰਮੀ ਵੇਖ, ਇਹੋ ਜਿਹੀ ਗਰਮੀ ਚ ਦਾਰੂ ਪੀਤੀ ਜਾਂਦੀ?
ਲਾਜਾ ਵੀ ਖਾ ਪੀ ਲੈਂਦਾ।
ਲਾਜਾ ਸਭ ਤੋਂ, ਲਾਜਾ ਪਤਾ ਨਹੀਂ ਮੈਨੂੰ, ਲਾਜੇ ਦਾ ਨਹੀਂ ਪਤਾ।
ਖਾਂਦਾ ਹੋਣਾ।
ਆਹੋ।
ਖਾਂਦਾ ਹੋਣਾ।
ਪੀ ਕਰ ਲੈਂਦਾ ਆ।
ਲੈਂਦਾ ਹੋਣਾ।
ਬਾਕੀ ਮੈਂ ਵੇਖਿਆ ਨਹੀਂ ਹੈਗਾ, ਮੈਨੂੰ ਪਤਾ ਨਹੀਂ ਹੈਗਾ, ਪਰ ਹਾਂ।
ਚਲੋ। ਤਾਂ ਤੇਰੇ ਸੱਜਣ ਮਿੱਤਰ ਆ।
ਹਾਂ।
ਖਾਣ ਪੀਣ ਦੇ ਮਾਰੇ।
ਦੇਖ ਲਾ ਹਨਾ ਬੀਬੀ, ਕੀ ਇਹ ਉਮਰ ਹੁੰਦੀ ਆ, ਕਿੱਦਾਂ ਜਾਨਵਰਾਂ ਦਾ ਮਾਸ ਵਿਚਾਰੇ।
ਆਪਣਾ ਸੁਣਾ।
ਨਹੀਂ, ਆਪਣਾ ਮੈਂ ਛੱਡਤਾ ਬੀਬੀ ਬਿਲਕੁਲ।
ਠੀਕ ਆ, ਵਧੀਆ।
ਮੈਂ ਬਿਲਕੁਲ ਸ਼ੁੱਧ ਵੈਸ਼ਨੋ ਹੋ ਗਿਆ।
ਮੈਂ ਬੜੀਆਂ ਅਰਦਾਸਾਂ ਕਰ, ਮੇਰੀਆਂ ਅੱਗੇ ਵੀ ਅਰਦਾਸਾਂ ਲੱਗੀਆਂ ਸਾਰਿਆਂ ਨੂੰ।
ਹਾਂ।
ਹੁਣ ਵੀ ਮੇਰੀਆਂ, ਮੇਰੇ ਨਿੱਕੇ ਨੂੰ ਮੈਂ ਕਹਿੰਦੀ, ਮਹਾਰਾਜ ਛੇਤੀ ਤੋਂ ਛੇਤੀ ਉਹਨੂੰ ਪੱਕੇ ਚ ਕਰ ਦੇਵੇ।
ਹਾਂ।
ਤੇ ਫੇਰ ਉਹਦਾ ਰਾਹ ਖੁੱਲ੍ਹ ਜਾਵੇ।
ਹਾਂ।
ਚਲੋ ਸਾਲ 6 ਮਹੀਨੇ ਮੈਂ ਅਜੇ ਫਿਰ ਕਿ ਮੇਰੀਆਂ ਬਾਹਰ ਸੁੱਖਣਾ।
ਓ ਬੀਬੀ, ਤੇਰੀ ਉਮਰ ਬਹੁਤ ਲੰਬੀ ਆ, ਬਹੁਤ। ਮੇਰੀ ਗੱਲ ਸੁਣ, ਤੈਨੂੰ ਜਿੰਨੀਆਂ ਦੁਆਵਾਂ ਲੋਕ ਦਿੰਦੇ ਨਾ ਮੈਨੂੰ, ਹਾਂ ਬੀਬੀ, ਤੈਨੂੰ ਇੰਨਾ ਕੁ ਪਿਆਰ ਕਰਦੇ ਆ ਨਾ, ਮੈਂ ਸੱਚੀ ਨਹੀਂ ਦੱਸ ਸਕਦਾ।
ਮੈਂ ਕਹਿੰਦੀ ਆ।
ਜਿੰਨਾ ਜਿੰਨਾ ਲੋਕਾਂ ਨੇ ਸਾਨੂੰ ਪਿਆਰ ਦਿੱਤਾ ਨਾ ਦਾਦੀ ਪੋਤੇ ਨੂੰ, ਮੈਂ ਸੱਚੀ ਉਹਨਾਂ ਦਾ ਦਿਲੋਂ, ਦਿਲੋਂ ਨਾ, ਦਿਲੋਂ ਮੈਂ ਰਿਣੀ ਆ ਉਹਨਾਂ ਦਾ ਕਿ ਯਾਰ ਅਸੀਂ ਇੰਨੇ ਜੋਗੇ ਨਹੀਂ ਸੀਗੇ ਜਿੰਨਾ ਸਾਨੂੰ ਪਿਆਰ ਦਿੱਤਾ।
ਇੰਨੀ ਉਮਰ ਦੇ ਵਿੱਚ ਮੈਂ ਕੀ ਕਰੂੰਗੀ? ਇੰਨੀ ਉਮਰ ਮੇਰੀ ਖਰੇ ਕਿੰਨੀ ਕੁ ਵਧੀ।
ਤੇਰਾ ਪੋਤਾ ਹੈਗਾ ਨਾ, ਟੈਨਸ਼ਨ ਨਹੀਂ ਬੀਬੀ। ਤੂੰ ਇਹ ਵੀ ਅਰਦਾਸਾਂ ਕਰਦੇ ਆ ਤੇਰੀਆਂ ਵੀ ਤੰਦਰੁਸਤ ਵੀ ਰਵੇਂ, ਤੇ ਤੰਦਰੁਸਤੀ ਵੀ ਉਹਨਾਂ ਕਰਕੇ ਹੀ ਆ।
ਤਾਂ ਗੱਲ ਹੈ ਸਾਰੀ।
ਦੁਆਵਾਂ ਨਾਲੋਂ, ਦਵਾ ਨਾਲੋਂ ਦੁਆਵਾਂ ਵਧੀਆ।
ਉਮਰ ਖਰੇ ਵਧੀ ਜਾਂਦੀ।
ਵਧੀ ਜਾਂਦੀ ਹੈ, ਵਧੀ ਜਾਂਦੀ। ਸਤਿ ਸ਼੍ਰੀ ਅਕਾਲ ਬੁਲਾ ਦੋ।
ਪਾਪਾ, ਪਿੰਡ ਹੈਗੇ ਕੋਈ?
ਹਾਂ।
ਨਹੀਂ, ਮੰਮਾ ਕਹਿੰਦੇ ਹੈ ਨਹੀਂ।
ਬੀਬੀ ਘਰੇ ਹੀ ਆ।
ਨਹੀਂ, ਬੀਬੀ ਵੀ ਹੈ ਨਹੀਂ।
ਬੀਬੀ ਘਰ ਆ ਪੁੱਤ।
ਨਹੀਂ, ਬੀਬੀ ਉਹ ਭੂਆ ਕੋ ਗਈ ਹੈ।
ਨਹੀਂ, ਆ ਗਏ ਆ।
ਨਹੀਂ, ਉਹ ਮੰਮਾ ਕਹਿੰਦੇ।
ਮੰਮਾ ਨੂੰ ਬੜਾ ਪਤਾ ਆ, ਆ ਗਏ ਆ।
ਦਾਦੀ।
ਆ ਗਏ ਆ।
ਡੈਡੀ।
ਨਹੀਂ, ਉਹ ਨਹੀਂ ਆਏ।
ਦੋਨੋਂ ਹੀ ਆ, ਦਾਦੀ ਤੇ ਬੀਬੀ।
ਹਾਂ, ਜਸਮਨ ਪਹੁੰਚ ਗਿਆ ਘਰ, ਹਨਾ ਜਸਮਨ?
ਮੈਂ ਉਹ ਕੁਛ ਨਹੀਂ।
ਕੀ ਦੇਖਦੇ ਹੋ? ਕੁਝ ਦੇਖਦੇ ਹੋ ਤੁਸੀਂ?
ਉਹ ਨਹੀਂ, ਆ ਟਾਰਚ ਚ ਕਿਉਂ ਜਿਹਾ ਹੈ?
ਇਹ ਪੁੱਤ ਫਿਰ ਹਨੇਰੇ ਚ ਲੱਭਦਾ ਨਹੀਂ ਨਾ ਤੁਹਾਡਾ ਬੂਥੂ। ਚਲੋ ਜੀ, ਬੀਬੀ ਨੂੰ ਮਿਲੀਏ ਹੁਣ ਜਾ ਕੇ, ਹਨਾ?
ਅੱਜ ਮੈਂ ਰੈੱਡ ਬਲੂਨ ਹਾਰਟ ਵਾਲੀ ਲੈਣਾ ਹੈ।
ਰੈੱਡ ਬਲੂਨ ਹਾਰਟ ਵਾਲੀ?
ਹਾਂਜੀ।
ਚਲੋ ਕੋਈ ਨਹੀਂ, ਦੇਖ ਲੈਂਦੇ ਹਾਂ, ਗੱਡੀ ਲਾ ਦਈਏ ਪਹਿਲਾਂ। ਇਹ ਤੁਹਾਨੂੰ ਇੱਧਰ ਉੱਤਰ ਇੱਧਰ ਦੀ ਤਾਰ ਲੈਣਾ ਮੈਂ, ਠੀਕ ਆ?
ਦਾਦੀ, ਬੀਬੀ ਕਿੱਥੇ ਆ?
ਉਹ ਅੰਦਰ ਪੁੱਤ, ਬੈਠੇ ਆ ਅੰਦਰ। ਆ ਜਾ, ਬੀਬੀ ਨੂੰ ਮਿਲੀਏ।
ਬੀਬੀ, ਕੀ ਹੁਆ? ਕੀ ਹੁਆ ਅੱਜ?
ਕੀ ਹੁਆ? ਸਤਿ ਸ੍ਰੀ ਅਕਾਲ ਬੁਲਾਓ ਪਹਿਲਾਂ ਬੀਬੀ ਨੂੰ, ਮੱਥਾ ਟੇਕੋ ਬੀਬੀ ਨੂੰ।
ਮੱਥਾ ਟੇਕਿਆ ਬੁੱਢੇ ਕੋਲ।
ਕੀ ਹੁਆ ਅੱਜ? ਅੱਜ ਕੀ, ਅੱਜ ਤੁਸੀਂ ਕੀ ਹੁੰਦਾ ਪਿਆ?
ਭੂਆ ਦੇ ਗਈ ਸੀ ਮੈਂ।
ਤੁਸੀਂ ਕੀ ਹੁੰਦੇ ਹੈ?
ਕਿੱਥੇ ਗਏ ਸੀ ਬੀਬੀ? ਪੁੱਛੋ ਕਿੱਥੇ ਗਏ ਸੀ?
ਬੀਬੀ ਮੁੰਡੇ ਮੈਂ ਠੀਕ ਆ।
ਬੁਖਾਰ?
ਬੁਖਾਰ ਨਹੀਂ, ਠੀਕ ਆ।
ਨਹੀਂ, ਤੂੰ ਜ਼ੁਕਾਮ ਹੋਇਆ ਏ।
ਨਹੀਂ ਪੁੱਤੋ, ਠੀਕ ਆ ਬੀਬੀ ਹੁਣ, ਠੀਕ ਆ।
ਹੋਇਆ, ਅੱਛਾ, ਚੱਲ ਠੀਕ ਆ। ਦੇਖੋ, ਕਹਿੰਦਾ ਬੁਖਾਰ ਹੋਇਆ।
ਲੈ ਕੇ ਪਹੁੰਚ ਗਏ ਆ ਬੀਬੀ ਨੂੰ ਘਰੇ। ਸੋ ਬਹੁਤ ਵਧੀਆ ਬੀਬੀ ਦਾ ਸਫ਼ਰ ਰਿਹਾ ਤੇ ਗੱਲਾਂ ਹੀ ਬਾਤੀਆਂ ਆਪਾਂ ਆਏ ਆ ਬੀਬੀ ਦੇ ਨਾਲ ਗੱਲਾਂ ਬਾਤਾਂ ਕਰਦੇ ਤੇ ਹੋਰ ਵੀ ਗੱਲਾਂ ਬਾਤਾਂ ਕਰਾਂਗੇ। ਪਹਿਲਾਂ।